ਕਿਸਾਨ ਦੋਸਤੋ, ਇਸ ਵਾਰ ਮੌਸਮ ਗਰਮ ਹੋਣ ਕਰਕੇ ਕਣਕ ਦੀ ਜਰਮੀਨੇਸ਼ਨ ਬਹੁਤ ਪ੍ਰਭਾਵਿਤ ਹੋ ਰਹੀ ਹੈ। ਬਹੁਤ ਸਾਰੇ ਖੇਤਾਂ 'ਚ ਕਣਕ ਹਰੀ ਨਹੀਂ ਹੋਈ ਜਾਂ ਬਹੁਤ ਘੱਟ ਕਣਕ ਜੰਮ ਰਹੀ ਹੈ, ਅਤੇ ਕੁਝ ਕਿਸਾਨ ਜਿਨ੍ਹਾਂ ਦੇ ਖੇਤਾਂ 'ਚ ਉਹਨਾਂ ਨੂੰ ਗਿੱਲ ਘੱਟ ਲੱਗਦੀ ਹੈ, ਡੂੰਘੀ ਵਾਹੀ ਕਰਕੇ ਗਿੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਜਾਂ ਫਿਰ ਉਹ ਤਰੇਲੇ ਸੁਹਾਗਾ ਮਾਰ ਕੇ ਕੋਈ ਨਾ ਕੋਈ ਗਿੱਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅਤੇ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਹੜੇ ਦੁਬਾਰਾ ਰੌਣੀ ਕਰਨ ਬਾਰੇ ਵੀ ਸੋਚ ਰਹੇ ਨੇ ਵੀ ਰੌਣੀ ਕਰਕੇ ਕਣਕ ਬੀਜ ਦਿੰਦੇ ਹਾਂ, ਕਿਉਂਕਿ ਖੇਤ ਖਾਲੀ ਰੱਖਣ ਦੇ ਨਾਲੋਂ ਤਾਂ ਲੇਟ ਬੀਜੀ ਹੀ ਠੀਕ ਹੈ। ਪਰ ਜੇਕਰ ਹੁਣ ਆਪਾਂ ਰੌਣੀ ਕਰਕੇ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਰੌਣੀ ਘੱਟ ਤੋਂ ਘੱਟ ਵੀਹ ਦਿਨ ਤੱਕ ਵੱਤਰ ਨਹੀਂ ਆਉਂਦੀ। ਬਿਜਾਈ ਪਹਿਲਾਂ ਹੀ ਪਛੜ ਚੁੱਕੀ ਹੈ, ਉੱਪਰੋਂ ਮੌਸਮ ਠੰਡ ਵਾਲਾ ਆ ਰਿਹਾ ਅਤੇ ਜਿਸ ਨਾਲ ਕਣਕ ਹੋਰ ਵੀ ਲੇਟ ਨਿਕਲਦੀ ਹੈ। ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਜ਼ਿਮੀਂਦਾਰ ਦਾ ਪਰੇਸ਼ਾਨ ਹੋਣਾ ਕੁਦਰਤੀ ਗੱਲ ਹੈ। ਪਹਿਲਾਂ ਹੀ ਝੋਨੇ ਨੇ ਜ਼ਿਮੀਂਦਾਰਾਂ ਦੇ ਕੰਨਾਂ ਨੂੰ ਹੱਥ ਲਵਾ ਦਿੱਤੇ ਅਤੇ ਹੁਣ ਵੀ ਮੰਡੀਆਂ ਦੇ ਵਿੱਚ ਝੋਨਾ ਵਿਕਣ ਵੱਲੋਂ ਪਿਆ, ਉੱਪਰੋਂ ਕਣਕ ਦੀ ਬਿਜਾਈ ਹੈ ਜਿਹੜੀ ਉਹ ਵੀ ਪਛੜ ਰਹੀ ਹੈ। ਹੁਣ ਜਿਹੜੇ ਕਿਸਾਨ ਵੀਰਾਂ ਨੂੰ ਰੌਣੀ ਕਰਨੀ ਪੈ ਰਹੀ ਹੈ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਗਿੱਲ ਘੱਟ ਆ, ਉਹ ਕਿਸਾਨ ਇਸ ਵੀਡੀਓ ਨੂੰ ਜ਼ਰੂਰ ਦੇਖਿਓ, ਧਿਆਨ ਨਾਲ ਸੁਣਿਓ। ਜੇਕਰ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਅਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ, ਵੱਧ ਤੋਂ ਵੱਧ ਦੋਸਤਾਂ ਨੂੰ ਫਾਇਦਾ ਹੋ ਸਕੇ। ਦੋਸਤੋ, ਜੇਕਰ ਹੁਣ ਆਪਾਂ ਕਣਕ ਦੀ ਜਿਹੜੀ ਬਿਜਾਈ ਸੁਪਰ ਸੀਡਰ ਨਾਲ ਬੀਜੀ ਸੀਗੀ ਜਾਂ ਫਿਰ ਵਾਹੀ ਕਰਕੇ ਬੀਜੀ ਸੀ, ਤਾਂ ਜੇ ਉਹਨਾਂ ਖੇਤਾਂ ਦੇ ਵਿੱਚ ਕਣਕ ਨਹੀਂ ਹਰੀ ਹੋਈ ਤਾਂ ਹੁਣ ਜੇ ਆਪਾਂ ਉਹ ਖੇਤਾਂ ਦੀ ਖੁੱਲ੍ਹੀ ਰੌਣੀ ਕਰਦੇ ਹਾਂ ਤਾਂ ਖੇਤ ਘੱਟ ਤੋਂ ਘੱਟ ਵੀਹ ਪੱਚੀ ਦਿਨ ਵੱਤ ਨਹੀਂ ਆਉਂਦੇ, ਕਿਉਂਕਿ ਖੁੱਲ੍ਹੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਪੈਂਦਾ। ਅੱਗੇ ਮੌਸਮ ਵੀ ਠੰਡਾ ਆ ਰਿਹਾ, ਜਿਸ ਨਾਲ ਕਣਕ ਦੀ ਬਿਜਾਈ ਕਾਫੀ ਲੇਟ ਹੋ ਜਾਵੇਗੀ। ਇਸ ਲਈ ਆਪਾਂ ਨੂੰ ਹੁਣ ਥੋੜ੍ਹੀ ਜਿਹੀ ਮਿਹਨਤ ਕਰਨੀ ਪਵੇਗੀ, ਜਿਸ ਨਾਲ ਜਿਹੜੀ ਰੌਣੀ ਆ ਉਹ ਬਹੁਤ ਜਲਦੀ ਹੋ ਜਾਊਗੀ ਅਤੇ ਖੇਤ ਵੀ ਜਲਦੀ ਵੱਤਰ ਆ ਜਾਵੇਗਾ। ਕੀ ਕਰਨਾ ਫਿਰ ਆਪਾਂ? ਖੁੱਲ੍ਹੇ ਖੇਤ ਦੀ ਰੌਣੀ ਨਾ ਕਰੀਏ। ਆਪਾਂ ਖੁੱਲ੍ਹੇ ਖੇਤ ਦੇ ਵਿੱਚ ਜੇ ਆਪਾਂ ਪਾਣੀ ਛੱਡਾਂਗੇ ਤਾਂ ਬਹੁਤ ਜ਼ਿਆਦਾ ਪਾਣੀ ਪੈ ਜਾਂਦਾ। ਫਿਰ ਆਪਾਂ ਕੀ ਕਰੀਏ? ਗੰਨੇ ਵਾਲੇ ਰਿੱਜਰ ਹੁੰਦੇ ਨੇ ਜਿਹੜੇ ਜਾਂ ਆਲੂ ਵਾਲੇ ਰਿੱਜਰ, ਉਹਨਾਂ ਦੇ ਨਾਲ ਆਪਾਂ ਡੰਡੇ ਕੱਢ ਲਈਏ, ਵੱਟਾਂ ਬਣਾ ਲਈਏ। ਇਹਨਾਂ ਵੱਟਾਂ ਦੇ ਵਿੱਚ ਪਾਣੀ ਬਹੁਤ ਜਲਦੀ ਫਿਰਦਾ। ਪਾਣੀ ਆਪਾਂ ਪਤਲਾ ਪਤਲਾ ਪਾਉਣਾ, ਬਸ ਤਿੰਨ ਚਾਰ ਇੰਚ ਤੋਂ ਵੱਧ ਪਾਣੀ ਨਾ ਪਾਓ। ਅੱਧੇ ਨਾਲੋਂ ਵੱਧ ਜਿਹੜੀ ਵੱਟ ਸੁੱਕੀ ਹੋਣੀ ਚਾਹੀਦੀ ਹੈ, ਪਾਣੀ ਸਿਆੜਾਂ ਦੇ ਵਿੱਚ ਥੱਲੇ ਥੱਲੇ ਹੋਣਾ ਚਾਹੀਦਾ। ਡੰਡਿਆਂ ਦੇ ਵਿੱਚ ਪਾਣੀ ਆ ਜਿਹੜਾ ਬਹੁਤ ਜਲਦੀ ਫਿਰ ਜਾਂਦਾ। ਖੇਤ ਵੀ ਤਿੰਨ ਚਾਰ ਕਿੱਲਿਆਂ ਦੇ ਵਿੱਚ ਹੀ ਇੱਕ ਦਿਨ 'ਚ ਪਾਣੀ ਜਿਹੜੀ ਪਾਣੀ ਫਿਰ ਜਾਂਦਾ, ਰੌਣੀ ਹੋ ਜਾਂਦੀ ਹੈ। ਪਤਲਾ ਪਤਲਾ ਪਾਣੀ ਫੇਰ ਕੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਜਿਹੜਾ ਪਾਣੀ ਇਹ ਸੁੱਕ ਜਾਂਦਾ। ਜਿੰਨਾ ਪਤਲਾ ਪਾਣੀ ਹੁੰਦਾ ਜਲਦੀ ਸੁੱਕਦਾ। ਫਿਰ ਆਪਾਂ ਕੀ ਕਰਨਾ?
ਟਰੈਕਟਰ ਦੇ ਨਾਲ ਤਿੰਨ ਚਾਰ ਦਿਨ ਬਾਅਦ ਟਰੈਕਟਰ ਦੇ ਨਾਲ ਸੁਹਾਗਾ ਮਾਰ ਦਿਓ ਸਾਈਡਾਂ ਦੇ ਉੱਤੇ, ਜਿਹੜੀ ਸੁੱਕੀ ਮਿੱਟੀ ਆ ਸਾਈਡਾਂ ਦੇ ਵਿੱਚ ਸੁਹਾਗੇ ਨਾਲ ਪੈ ਜੂਗੀ। ਅਤੇ ਪਿੱਛੋਂ ਆਪਾਂ ਫਿਰ ਉਹਦੇ 'ਚ ਗਿੱਲੀ ਅਤੇ ਸੁੱਕੀ ਮਿੱਟੀ ਜਿਹੜੀ ਹੈਗੀ ਆ ਹਲ ਫੇਰ ਕੇ ਉਹਨੂੰ ਆਪਸ ਵਿੱਚ ਹੀ ਰਲਾ ਦਿਓ ਅਤੇ ਜ਼ਰੂਰਤ ਮੁਤਾਬਕ ਖੇਤ 'ਚ ਵੱਤਰ ਬਣ ਜਾਂਦੀ ਹੈ। ਫਿਰ ਖੇਤ ਨੂੰ ਚੰਗੀ ਤਰ੍ਹਾਂ ਹਲਾਂ ਦੇ ਨਾਲ ਵਾਹ ਕੇ ਦੋ ਤਿੰਨ ਵਾਰ ਫਿਰ ਸੁਹਾਗਾ ਮਾਰ ਦਿਓ, ਚੰਗੀ ਤਰ੍ਹਾਂ ਖੇਤ ਤਿਆਰ ਕਰ ਲਓ ਅਤੇ ਫਿਰ ਆਪਾਂ ਬਿਜਾਈ ਖੇਤ ਦੀ ਤ ਕਰ ਸਕਦੇ ਹਾਂ। ਥੋੜ੍ਹੀ ਜਿਹੀ ਮਿਹਨਤ ਜ਼ਰੂਰ ਲੱਗਦੀ ਹੈ, ਪਰ ਬਿਜਾਈ ਜਿਹੜੇ ਆਪਾਂ ਖੁੱਲ੍ਹੇ ਖੇਤ 'ਚ ਪਾਣੀ ਛੱਡਾਂਗੇ ਉਹਦੇ ਨਾਲੋਂ ਫਿਰ ਵੀ ਬਹੁਤ ਟਾਈਮ ਪਹਿਲਾਂ ਵੱਤਰ ਵੱਤਰ ਖੇਤ ਆ ਜਾਊਗਾ ਅਤੇ ਬਿਜਾਈ ਆਪਣੀ ਸਮੇਂ ਸਿਰ ਹੋ ਜੂ। ਸੋ ਜੇਕਰ ਦੋਸਤੋ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਖੁੱਲ੍ਹੇ ਖੇਤ ਨੂੰ ਭਰਨ ਦੀ ਥਾਂ 'ਤੇ ਡੰਡੇ ਕੱਢ ਕੇ ਰੌਣੀ ਕਰੋ, ਖੇਤ ਜਲਦੀ ਤਿਆਰ ਹੋ ਜਾਣਾ ਅਤੇ ਬਿਜਾਈ ਦਾ ਕੰਮ ਜਲਦੀ ਨਿਬੜ ਜੂ। ਪਿਛਲੇ ਸਮਿਆਂ ਦੇ ਵਿੱਚ ਆਪਾਂ ਦੇਖਿਆ ਵੀ ਕਿਸਾਨ ਡੰਡੇ ਕੱਢ ਕੇ ਰੌਣੀ ਕਰਦੇ ਸੀ, ਕਿਉਂਕਿ ਉਸ ਵੇਲੇ ਪਾਣੀ ਦੀ ਕਾਫੀ ਘਾਟ ਸੀ। ਇਹ ਇੱਕ ਬਹੁਤ ਵਧੀਆ ਤਰੀਕਾ, ਅਸੀਂ ਵੀ ਆਪਣੇ ਖੇਤ ਦੇ ਵਿੱਚ ਇੱਕ ਦੋ ਵਾਰ ਪਹਿਲਾਂ ਵਰਤਿਆ ਅਤੇ ਇਹਦੇ ਨਾਲ ਕੀ ਆ ਵੀ ਆਪਾਂ ਨੂੰ ਗਿੱਲ ਜਿਹੜੀ ਜ਼ਰੂਰਤ ਜੋਗੀ ਗਿੱਲ ਬਣ ਮਿਲ ਜਾਂਦੀ ਆ, ਬਣ ਜਾਂਦੀ ਆ ਅਤੇ ਸਾਰਾ ਖੇਤ ਭਰਨ ਦੀ ਲੋੜ ਨਹੀਂ ਪੈਂਦੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।